ਪੰਜਾਬ ਲਗਾਤਾਰ ਲੁੱਟ-ਖੋਹ ਦੀ ਵਾਰਦਾਤਾਂ ਦਾ ਗੜ੍ਹ ਬਣਦਾ ਜਾ ਰਿਹਾ ਹੈ। ਇਸੇ ਕੜੀ ਵਿੱਚ ਗੁਰੂ ਕੀ ਨਗਰੀ ਦੇ ਥਾਣਾ ਮੋਹਕਮਪੁਰਾ ਇਲਾਕੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਰਾਤ ਦੇ ਟਾਈਮ ਗਸ਼ਤ ਕਰਦੇ ਹੋਏ ਪੁਲਿਸ ਨੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਪੁਲਿਸ ਨੂੰ ਸ਼ਟਰ ਤੋੜਨ ਵਾਲੀਆਂ ਕੁਝ ਚੀਜ਼ਾਂ ਮਿਲੀਆਂ ਨੇ। ਪੁਲਿਸ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਇਲਾਕੇ 'ਚ ਜਿਹੜੀਆਂ ਚੋਰੀਆਂ ਹੋਈਆਂ ਨੇ, ਇਹਨਾਂ ਨੌਜਵਾਨਾਂ ਵੱਲੋਂ ਕੀਤੀਆਂ ਗਈਆਂ ਤੇ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕਰਕੇ ਇਹਨਾਂ ਤੋਂ ਵੱਡੇ ਖੁਲਾਸੇ ਹੋ ਸਕਦੇ ਨੇ।
ਸਰ, ਜਿਹੜੇ ਮੁੰਡੇ ਫੜੇ?
ਮੈਂ ਜੀ ਐਸਆਈ ਕੁਲਵੰਤ ਸਿੰਘ, ਥਾਣਾ ਮੋਹਕਮਪੁਰਾ ਤੈਨਾਤ ਹਾਂ ਜੀ। ਕੱਲ੍ਹ ਮਿਤੀ ਦੋ ਤਿੰਨ ਦੀ ਦਰਮਿਆਨੀ ਰਾਤ ਨੂੰ ਮੈਂ ਮੇਰੇ ਸਾਥੀ ਕਰਮਚਾਰੀਆਂ ਜਿਹੜੇ ਇਲਾਕਾ ਗਸ਼ਤ ਕਰ ਰਹੇ ਸੀ ਇਲਾਕਾ ਗਸ਼ਤ ਕਰ ਰਹੇ ਸੀ ਤੇ ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨਦੀਪ। ਇਹਨਾਂ ਨੂੰ ਜਿਹੜਾ ਸ਼ੱਕੀ ਤੌਰ ਤੇ ਇਹਨਾਂ ਨੂੰ ਗ੍ਰਿ- ਅਹ ਇਹਨੂੰ ਕਾਬੂ ਕੀਤਾ ਤੇ ਇਹਨਾਂ ਦੇ ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਕੋਈ ਇੱਕ ਪਲਾਸ ਹੈ, ਇੱਕ ਕੋਲ ਨਿਕਲਿਆ, ਇੱਕ ਚਾਬੀਆਂ ਤੇ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ ਇੱਕ ਸੌ ਨੌ ਦੀ ਕਾਰਵਾਈ ਕਰਕੇ ਤੇ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ।
ਸਰ, ਇਹ ਕਿੰਨੇ ਜਣੇ ਸੀ ਟੋਟਲ? ਗੈਂਗ ਸੀ ਕੋਈ ਤਿੰਨ ਜਣਾਂ ਤੋਂ ਜ਼ਿਆਦਾ ਤੇ ਪਹਿਲਾਂ ਵੀ ਮਾਮਲੇ ਦਰਜ ਹੈਗੇ ਸਰ?
ਨਹੀਂ ਜੀ, ਇਹਨਾਂ ਦਾ ਪਹਿਲੇ ਮਾਮਲਾ ਕੋਈ ਨਹੀਂ ਦਰਜ ਹੈਗਾ। ਇਹ ਫਸਟ ਟਾਈਮ ਇੱਧਰ ਸਾਡੇ ਏਰੀਏ 'ਚ ਅ, ਆਏ ਨੇ।
ਸਰ, ਕੋਈ ਨਸ਼ੇ ਵਗੈਰਾ ਆਦੀ?
ਨਹੀਂ, ਕੋਈ ਨਸ਼ਾ ਨਹੀਂ ਇਹਨਾਂ ਤੇ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਨਾਂ ਦੇ ਇੱਕ ਸੌ ਨੌ, ਇੱਕ ਸੌ ਇਕਵੰਜਾ ਸੀ ਆਰ ਪੀ ਤਹਿਤ ਕਲੰਦਰ ਤਿਆਰ ਕਰਕੇ ਮਾਨਯੋਗ ਕੋਰਟ ਡੀਸੀਪੀ ਸਾਹਿਬ ਜੀ ਦੀ ਪੇਸ਼ ਕੀਤਾ ਜਾ ਰਿਹਾ।
ਬਹਰਹਾਲ ਪੁਲਿਸ ਅਧਿਕਾਰੀਆਂ ਨੂੰ ਉਮੀਦ ਹੈ ਕਿ ਸ਼ਹਿਰ ਵਿੱਚ ਹੋਈਆਂ ਚੋਰੀਆਂ ਇਹਨਾਂ ਨੌਜਵਾਨਾਂ ਦੇ ਫੜੇ ਜਾਣ ਤੋਂ ਬਾਅਦ ਟਰੇਸ ਹੋ ਸਕਦੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਚੋਰਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਦੇ ਹੱਥ ਕੀ ਕਾਮਯਾਬੀ ਲੱਗਦੀ ਹੈ।